ਇਹ ਪਵਿੱਤਰ ਉਪਦੇਸ਼ ਸ੍ਰੀ ਸਤਗੁਰੂ ਉਹਦੇ ਸਿੰਘ ਜੀ ਨੇ ਸਾਧ ਸੰਗਤ ਦੇ ਭਲੇ ਲਈ ਸ੍ਰੀ ਪੈਣੀ ਸਾਹਿਬ 10 ਮਈ 2025 ਨੂੰ ਉਚਾਰਨ ਕੀਤੇ ਸਤਗੁਰੂ ਜੀ ਕਿਰਪਾ ਕੀਤੀ ਕਿ ਦੋਨਾਂ ਵਿਚ ਆਪਸੀ ਚ ਸ਼ਾਂਤੀ ਬਣੀ ਰਹੇ ਤੇ ਉਹਦਾ ਅਸਰ ਸ਼ਾਮੀ ਸੀਜ਼ ਫਾਇਰ ਹੋ ਗਿਆ ਸੰਗਤ ਜੀ ਆਪ ਜੀ ਹੁਣੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣਿਆ ਨਾਮ ਸਿਮਰਨ ਕੀਤਾ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਅਖੀਰ ਤੇ ਇੱਕ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਪੇ ਆਪਾਂ ਗੁਰਦੁਆਰੇ ਮੰਦਰ ਮਸਜਿਦ ਵਿੱਚ ਕਿਉਂ ਜਾਂਦੇ ਆ ਕਿ ਸਾਡੇ ਮਨ ਨੂੰ ਸ਼ਾਂਤੀ ਆਵੇ ਸਾਡਾ ਮਨ ਚੰਗਾ ਬਣੇ ਸਾਡੇ ਮਨ ਵਿੱਚ ਖੁਸ਼ੀ ਆਵੇ ਜੇ ਉੱਥੇ ਜਾ ਕੇ ਮਨ ਵਿੱਚ ਈਰਖਾ ਆਉਣੀ ਹੈ ਜਾਂ ਲੜਾਈ ਆਉਣੀ ਹੈ ਸੱਚੇ ਪਾਤਸ਼ਾਹ ਨੂੰ ਕੀਤਾ ਫਿਰ ਜਾਣ ਦਾ ਕੋਈ ਫਾਇਦਾ ਨਹੀਂ ਮੈਂ ਇੱਕ ਗੱਲ ਤਾਂ ਕਰ ਰਿਹਾ ਸੀ ਇਸ ਤਰ੍ਹਾਂ ਦਾ ਹੀ ਇੱਕ ਹਾਦਸਾ ਹੋਇਆ ਕਸ਼ਮੀਰ ਵਿੱਚ ਜਿੱਥੇ ਬਿਨਾਂ ਕਸੂਰ ਤੋਂ ਧਰਮ ਦੇ ਨਾਂ ਲੈ ਕੇ ਮਾਰਿਆ ਗਿਆ ਉਹ ਮਾਰਨ ਵਾਲਿਆਂ ਦਾ ਕੋਈ ਧਰਮ ਨਹੀਂ ਮੈਨੂੰ ਨਹੀਂ ਸਮਝਦਾ ਕਿ ਉਹਨਾਂ ਦਾ ਕੋਈ ਵੀ ਧਰਮ ਹੈ ਪਰ ਉਹ ਮਾਰਿਆ ਗਿਆ ਜਿਨ੍ਹਾਂ 'ਚ ਨਵੇਂ ਵਿਆਹ ਹੋਏ ਵਿਸਣ ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਸੀ ਸਾਡੀਆਂ ਧੀਆ ਪੈਣਾ ਵਿਧਵਾ ਹੋ ਗਈਆਂ ਬਹੁਤ ਵੱਡਾ ਜ਼ੁਲਮ ਹੋਇਆ ਜਿਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਡੇ ਦੇਸ਼ ਵਿੱਚ ਤੇ ਪਾਕਿਸਤਾਨ ਵਿੱਚ ਇੱਕ ਲੜਾਈ ਵਰਗਾ ਮਾਹੌਲ ਬਣਿਆ ਹੋਇਆ ਮੈਂ ਉਸ ਸੰਬੰਧ ਵਿੱਚ ਇੱਕ ਬੇਨਤੀ ਕਰਨਾ ਚਾਹੁੰਨਾ ਸਾਰੀ ਸੰਗਤ ਨੂੰ ਜਿਹੜੇ ਕਰਦੇ ਨੇ ਇੱਕ ਮਾਲਾ ਭਜਨ ਦੀ ਇੱਕ ਮਾਲਾ ਭਗਉਤੀ ਦੀ ਭਜਨ ਦੀ ਮਾਲਾ ਦਾ ਇਹ ਕਰ ਲਿਆ ਕਰੋ ਕਿ ਡੇਢ ਘੰਟਾ ਤੁਹਾਡਾ ਨਾਮ ਸਿਮਰਨ ਹੋ ਜਾਵੇ ਇੱਕ ਮਾਲਾ ਭਗਉਤੀ ਦੀ ਕਰਕੇ ਸਤਿਗੁਰੂ ਰਾਮ ਸਿੰਘ ਸੱਚ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੋ ਪਾਤਸ਼ਾਹ ਦੋਹਾਂ ਦੇਸ਼ਾਂ ਵਿੱਚ ਸ਼ਾਂਤੀ ਹੋਵੇ ਜਿਹੜੇ ਨਹੀਂ ਵੀ ਕਰਦੇ ਉਹ ਵੀ ਉਹਨਾਂ ਚਿਰ ਜਿੰਨਾ ਚਿਰ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਉਹ ਵੀ ਜ਼ਰੂਰ ਉਚੇਜ ਕਰਕੇ ਕਰਕੇ ਅਰਦਾਸ ਸਾਡੀ ਹੋਵੇ ਸੱਚ ਪਾਤਸ਼ਾਹ ਕਿਰਪਾ ਕਰੋ ਸ਼ਾਂਤੀ ਹੋਵੇ ਸਾਰੇ ਸੁਖੀ ਹੋਣ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਇੱਕ ਅਰਜ਼ ਬੇਨਤੀ ਮੈਂ ਇਹ ਕਰਨਾ ਚਾਹੁੰਨਾ ਕਿ ਜਿਹੜੇ ਨਾਮਧਾਰੀ ਸਿੱਖ ਕਈ ਜੰਮੂ ਨੇ ਕੁਝ ਪਠਾਨਕੋਟ ਨੇ ਜਿੱਥੇ-ਜਿੱਥੇ ਵੀ ਲੱਗਦਾ ਹੈ ਕਿ ਖਤਰਾ ਬਣਿਆ ਹੋਇਆ ਹੈ ਖਾਸ ਕਰਕੇ ਜੰਮੂ ਤੋਂ ਸਾਨੂੰ ਕੁਝ ਫੋਨ ਆਏ ਸੀ ਕਿ ਇੱਥੇ ਕਾਫੀ ਡਰੋਨ ਜਾਂ ਮਜ਼ਾਈਲ ਸਾਡੇ ਨੇੜੇ ਡਿੱਗੇ ਨੇ ਉਹਨਾਂ ਨੂੰ ਤਯਾਰਜ ਬੇਨਤੀ ਵੀ ਕੀਤੀ ਸੀ ਕਿ ਤੁਸੀਂ ਬੇਸ਼ੱਕ ਜਿੰਨਾ ਚਿਰ ਇਹੋ ਜਿਹਾ ਮਾਹੌਲ ਹੈ ਉਹਨਾਂ ਚਿਰ ਪੈਣੀ ਸਾਹਿਬ ਆਜੋ ਜਾਂ ਜਿਨ੍ਹਾਂ ਨੇ ਕਿਸੇ ਹੋਰ ਆਪਣੇ ਰਿਸ਼ਤੇਦਾਰ ਦੇ ਜਾਣਾ ਹੈ ਉੱਥੇ ਚਲੇ ਜਾਓ ਪਰ ਉੱਥੋਂ ਇੱਕ ਵਾਰੀ ਆ ਜਾਓ ਇਸ ਤਰ੍ਹਾਂ ਹੀ ਪਠਾਨਕੋਟ ਵੀ ਜਿਨ੍ਹਾਂ ਨੂੰ ਇਹ ਮਹਿਸੂਸ ਹੁੰਦਾ ਹੈ ਜਾਂ ਹੋਰ ਵੀ ਏਰੀਆ ਜਿਹੜੇ ਬਾਰਡਰ ਤੇ ਨੇ ਜਿੱਥੇ ਇਹ ਮਹਿਸੂਸ ਹੋ ਰਿਹਾ ਕਿ ਖਤਰਾ ਬਣਿਆ ਹੋਇਆ ਹੈ ਕਿਤੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ ਉਹ ਬੜੇ ਖੁਸ਼ੀ ਨਾਲ ਭੈਣੀ ਸਾਹਿਬ ਆਜਣ ਇੱਥੇ ਕੋਈ ਸਤਗੁਰੂ ਸੱਚ ਪਾਤਸ਼ਾਹ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ ਇੱਥੇ ਆਜਣ ਡੇਰਿਆਂ ਦਾ ਲੰਗਰ ਦਾ ਸਾਰਾ ਪ੍ਰਬੰਧ ਹੋ ਜਾਏਗਾ ਸੋ ਆਪਾਂ ਆਪਣਾ ਧਿਆਨ ਰੱਖੀਏ ਤੇ ਸਤਗੁਰੂ ਸੱਚ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਅਰਦਾਸ ਕਰੀਏ ਇਸ ਤਰ੍ਹਾਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਕਿਰਪਾ ਕਰੇ ਸੁੱਖ ਸ਼ਾਂਤੀ ਹੋਵੇ ਦੋਹਾਂ ਦੇਸ਼ਾਂ ਵਿੱਚ ਇਹ ਸੁੱਖ ਸ਼ਾਂਤੀ ਹੋਵੇ ਲੜਾਈ ਦਾ ਮਾਹੌਲ ਹਟੇ ਕਿਸੇ ਦਾ ਨੁਕਸਾਨ ਨਾ ਹੋਵੇ ਸਿੱਖੀ ਅਰਜ਼ ਬੇਨਤੀ ਕਰਨੀ ਸੀ ਸਾਰਿਆਂ ਕੋਲ ਸਤ ਸ੍ਰੀ ਅਕਾਲ